ਦੇਖ ਲਿਆ ਤਾਂ ਗੇਟ ਦੇ ਵਿੱਚ ਨੂੰ। ਹੂੰ, ਮਾਸੀ ਸਤਿ ਸ਼੍ਰੀ ਅਕਾਲ।
ਵਧੀਆ ਜੀ, ਤੁਸੀਂ ਦੱਸੋ? ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰ ਬਹੁਤ ਵਧੀਆ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਤੁਸੀਂ ਪਿਛਲੇ ਬਲੌਗਾਂ ਦੇ ਵਿੱਚ ਦੇਖਦੇ ਰਹੇ ਵੀ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਯਾਤਰਾ ਲਈ ਗਏ ਵੇ ਤੇ ਸਾਰੀ ਟੀਮ ਵਰਕਰ। ਤੇ ਵੀਰੋ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰੇ ਆ, ਪਿਆਰ ਕਰਿਆ। ਰਾਹ 'ਚ ਵੀਰ ਬਹੁਤ ਮਿਲੇ ਆ, ਉਹਨਾਂ ਦਾ ਵੀ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਪਿਆਰ ਕਰਨ ਲਈ। ਤੇ ਯਾਤਰਾ ਜੀ ਜਿਹੜੀ ਬਹੁਤ ਵਧੀਆ ਰਹੀ, ਨਿਰਵਿਘਨ ਜਿਹਨੂੰ ਕਹਿ ਦਿੰਦੇ ਆ ਵੀ ਰਸਤੇ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਈ। ਟਰੈਕਟਰ ਵੀ ਪ੍ਰੋਪਰ ਜਾਂਦਾ ਰਿਹਾ ਆਪਣਾ ਬਾਈ, ਇਹਨੇ ਵੀ ਪੂਰਾ ਸਾਥ ਦਿੱਤਾ ਤੇ ਜਿੱਥੇ ਜਿੱਥੇ ਜਾਣਾ ਤਾਂ ਉੱਥੇ ਟਾਈਮ ਪਰ ਪਹੁੰਚਦੇ ਰਹੇ। ਉਹ ਵੀ ਪਹੁੰਚਣ ਦਾ ਕਾਰਨ ਆ ਵੀ ਟੀਮ ਦੇ ਬੰਦੇ ਜਿਹੜੇ ਫਟਾ ਦੀ ਫਟ ਜਿਹੜਾ ਕਿਤੇ ਵੀ ਮੱਥਾ ਟੇਕਣਾ ਖੜ੍ਹਨਾ ਨਾਲ ਦੀ ਨਾਲ ਸਾਰੇ ਟਰਾਲੇ ਦੇ ਵਿੱਚ ਬਹਿ ਜਾਂਦੇ ਤੇ। ਤੇ ਬਾਕੀ ਬਾਈ ਡਰਾਈਵਰ ਵੀਰ ਬਿੰਦਰ ਬਾਈ ਨੇ ਟਰੈਕਟਰ ਚਲਾਇਆ, ਅਮਨ ਤੇ ਭੂਆ ਕਾ ਮੁੰਡਾ, ਬੂਆ ਦਾ ਮੁੰਡਾ ਜੀ ਜਤਿੰਦਰ, ਜਿਹਨੂੰ ਪਿਆਰ ਨਾਲ ਸ਼ੈਂਪੀ ਕਹਿੰਦੇ ਆ, ਉਹਨੇ ਤਿੰਨਾਂ ਨੇ ਬਾਈ ਟਰੈਕਟਰ ਵੀ ਅੱਗੋਂ ਪੂਰਾ ਹਿਸਾਬ ਨਾਲ ਚਲਾਇਆ ਐਨ ਸਹੀ। ਤੇ ਚਲੋ ਜੀ ਮੁੜ ਕੇ ਉਹੀ ਆਪਣੇ ਘਰ ਪਹੁੰਚ ਗਏ। ਤੁਹਾਨੂੰ ਪਤਾ ਪਹਿਲਾਂ ਤਿਆਰੀ ਦੇ ਵਿੱਚ ਕਾਫੀ ਦਿਨ ਲੰਘ ਗਏ ਤੇ ਇੱਕ ਬੂਆ ਜੀ ਕੋਲੇ ਗਏ ਤੇ ਸੰਧਾਰਾ ਲੈ ਕੇ, ਭੈਣਾਂ ਰਹਿ ਗਈਆਂ ਤੇ ਦੋਹੇ ਚੰਡੀਗੜ੍ਹ ਵਾਲੀ ਤੇ ਰਜਵੰਤ। ਅੱਜ ਜਾ ਰਿਹਾ ਜੀ ਰਜਵੰਤ ਕੋਲ ਸੰਧਾਰਾ ਲੈ ਕੇ ਵੀ ਸਾਉਣ ਦੇ ਮਹੀਨੇ ਦਾ। ਜਾ ਆਇਆ ਤਾਂ ਮੈਂ ਕੱਲ੍ਹ ਵੀ ਗੇੜਾ ਮਾਰਿਆ, ਪਰਸੋਂ ਵੀ ਗੇੜਾ ਮਾਰਿਆ, ਕਿਉਂਕਿ ਮਾਸੜ ਜੀ ਥੋੜ੍ਹੇ ਜਿਹੇ ਬਿਮਾਰ ਤੇ, ਸੋ ਮਾੜਾ ਮੋਟਾ ਕੰਮ ਤਾਂ ਨਿਬੇੜਨਾ। ਤੇ ਹੁਣ ਜਾ ਰਹੀ ਜੀ ਨਾਲ ਪਰਮ ਦੀ ਮੰਮੀ। ਪਰਮ ਤੇ ਜਸ਼ਨ ਗਏ ਵੇ ਸਕੂਲ, ਘਰ ਰਹਿ ਜਾਣਾ ਇਕੱਲੇ ਅਮਨ ਨੇ। ਪਾਪਾ ਜੀ ਵੀ ਗਏ ਵੇ ਇੱਕ ਪ੍ਰੋਗਰਾਮ ਉੱਧਰ, ਤੇ ਹੁਣ ਸਾਡੀ ਡਿਊਟੀ ਇੱਧਰ ਆ ਜਾਣ ਦੀ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਮਿਲਾਉਂਦਾ ਪਰਮ ਦੀ ਮੰਮੀ ਨਾਲ ਤੇ ਫਿਰ ਚੱਲਦੇ ਆ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਈ ਮੌਸਮ ਵੀ ਪੂਰਾ ਐਨ ਬੱਦਲਵਾਈ ਵਾਲਾ, ਵਿੱਚ ਵਿੱਚ ਫੁੱਲ ਧੁੱਪ। ਤੇ ਇੱਧਰ ਖੜਾ ਬਾਈ ਆਪਣਾ ਝੋਟਾ, ਉੱਕਣਾ ਹੀ ਲਿਆ ਕੇ ਹਲੇ ਧੋਤਾ ਨਹੀਂ ਤਾਂ ਬਾਈ ਉੱਕਣਾ ਹੀ ਲਿਬੜਿਆ ਵਾ ਖੜਾ ਏ। ਚਲੋ ਤੁਹਾਨੂੰ ਪਤਾ ਕਿ ਫਟਾ ਦੀ ਫਟ ਖੇਤਾਂ ਦੇ ਕੰਮ ਹੋਰ ਦੇਖ ਦਿਖਾਈ ਕਰਿਆ। ਤੇ ਹਲੇ ਤਾਰਾਂ ਤੂਰਾਂ ਵੀ ਜਿਹੜੀਆਂ ਬੰਨੀਆਂ ਹੀ ਪਈਆਂ, ਜਿਹੜੀ ਪਿੱਛੇ ਨੂੰ ਜਾਂਦੀ ਤੀ ਬਾਈ ਟਰਾਲੇ 'ਚ ਪਲੱਗ ਲੱਗਿਆ ਵਾ ਤਾਂ ਉਹ ਖੋਲ੍ਹ ਕੇ ਚਲੋ ਇਹਨੂੰ ਵੀ ਧੋਵਾਂਗੇ ਧੋਵਾਂਗੇ ਇੱਕ ਦੋ ਦਿਨ ਦੇ ਵਿੱਚ। ਤੇ ਬਾਕੀ ਬਾਈ ਇੱਧਰ ਪਰਮ ਦੀ ਖੜੀ ਹੈ ਗੱਡੀ। ਬਾਕੀ ਆ ਬਾਈ ਬੂਟੇ ਦੇਖੋ, ਜਸ਼ਨ ਦੀ ਮਿਹਨਤ ਆ ਬਾਈ ਸਾਰੀ, ਇਹ ਡੇਲੀ ਪਾਣੀ ਪਾਉਂਦੀ ਇਹਨਾਂ ਬੂਟਿਆਂ ਦੇ ਵਿੱਚ। ਆਹ ਦੇਖੋ ਐਨ ਪੂਰੇ ਬਾਈ ਹਰੇ ਭਰੇ ਹੋਏ ਪਏ ਆ। ਚਲੋ ਬਾਕੀ ਅੰਦਰ ਚੱਲਦੇ ਆ, ਮੌਸਮ ਤੁਹਾਨੂੰ ਦਿਖਾਤਾ ਤਾ। ਇੱਧਰ ਸਾਡੀ ਸਰਦਾਰਨੀ ਬੈਠੀ ਅੰਦਰ, ਕੀ ਕਰ ਰਹੀ ਹੈ ਇੱਧਰ ਚਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤਿਆਰੀ ਹੈ ਪੂਰੀ?
ਹਾਂਜੀ, ਤਿਆਰੀ ਹੈ ਜੀ, ਚਲੋ।
ਖਿੱਚਦੇ ਚੱਲੀਏ।
ਹਾਂਜੀ, ਭੈਣ ਕੋਲ ਚੱਲੇ ਆਂ ਸੰਧਾਰਾ ਲੈ ਕੇ। ਪਹਿਲਾਂ ਤਾਂ ਤੁਹਾਨੂੰ ਪਤਾ ਗਰਮੀ ਬਹੁਤ ਸੀ ਜੀ, ਹੁਣ ਕੱਲ੍ਹ ਪਰਸੋਂ ਦਾ ਥੋੜ੍ਹਾ ਜਿਹਾ।
ਉੱਧਰ ਵੀ ਕੰਮ ਤਾਂ ਅਸੀਂ ਲੱਗੇ ਹੋਏ।
ਹਾਂਜੀ, ਤੁਸੀਂ ਵੀ ਫਰੀ ਨਹੀਂ ਤੇ ਜੀ ਹੈਗੇ, ਤੇ ਥੋੜ੍ਹਾ ਜਿਹਾ ਹੁਣ ਮੌਸਮ 'ਚ ਵੀ ਫਰਕ ਪੈ ਗਿਆ ਜੀ, ਮੀਂਹ ਪੈਣ ਕਰਕੇ।
ਹੂੰ
ਪਹਿਲਾਂ ਤਾਂ ਗਰਮੀ ਬਹੁਤ ਹੋ ਜਾਂਦੀ, ਜੀ ਨਹੀਂ ਤਾਂ ਕਰਦਾ ਕਿਤੇ ਜਾਣ ਨੂੰ।
ਹੂੰ
ਚਲੋ ਹੁਣ ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਹੀ ਤੇ ਬੱਚੇ ਗਏ ਹੋਏ ਸਕੂਲ, ਜਦ ਤੱਕ ਆਪਾਂ ਨੇ ਚਾਹ ਪੀ ਕੇ ਮੁੜੇ ਆਉਣਾ ਸੰਧਾਰਾ ਦੇ ਕੇ। ਹਾਂਜੀ,
ਅੱਛਾ, ਤੇ ਲੈ ਕੇ ਹੁਣ ਕਿਆ ਕਿਆ ਜਾਣਾ?
ਲੈ ਕੇ ਜੀ ਬਿਸਕੁਟ ਜਾਣੇ ਆ ਜੀ, ਮਠਿਆਈ ਦਾ ਡੱਬਾ ਹੋ ਗਿਆ ਤੇ ਚਾਹ ਨਾਲ ਸਮੋਸੇ ਲੈ ਚੱਲਾਂਗੇ।
ਹੂੰ ਹੂੰ ਅੱਛਾ, ਸਮੋ ਸ ਸਮੋਸੇ ਲੈ ਕੇ ਜਾਣੇ ਆ।
ਗਰਮੀ ਬਹੁਤ ਆ ਜੀ, ਕਿਉਂਕਿ ਚਾਹ ਪੀਣੀ ਆਪਾਂ ਨੇ, ਮੁੜੇ ਆਉਣਾ ਜੀ। ਹਾਂਜੀ
ਪੈਸੇ ਆਪਣੇ ਖੁੱਲ੍ਹੇ ਜਿਹੇ ਲੈ ਜੀ।
ਹਾਂਜੀ ਹਾਂਜੀ, ਪੈਸੇ ਤਾਂ ਲੈ ਲਿਆ, ਦੇਖੋ ਲੱਕੀ ਬੈਗ ਤੁਹਾਡਾ ਪਰਸ।
ਉਹ ਨਹੀਂ, ਮੇਰਾ ਪਰਸ।
ਹਾਂਜੀ, ਆ ਮੇਰਾ ਲੱਕੀ ਬੈਗ ਪਿਆ, ਦੇਖ ਲਓ ਜੀ।
ਅੱਛਾ ਠੀਕ ਹੈ, ਚੂਨਾ ਮੈਨੂੰ ਹੈਂ।
ਹਾਂਜੀ, ਬਥੇਰੀ ਕਿਰਪਾ ਹੈ ਜੀ ਬਾਬਾ ਜੀ ਦੀ, ਜਦ ਤੁਸੀਂ ਕਰ ਸ਼੍ਰੀ ਕਰਤਾਰਪੁਰ ਸਾਹਿਬ ਕਿਤੇ ਮੁੜ ਕੇ ਆਏ ਆ ਵੀ ਕਦੇ ਖਾਲੀ ਨਹੀਂ ਦੇਖਿਆ, ਨਹੀਂ ਤਾਂ ਲੱਭਣੇ ਪੈਂਦੇ ਤੇ ਜੀ।
ਲੈ, ਪਰਸੋਂ ਤਾਂ ਮੁੜ ਕੇ ਆਇਆ, ਪਰਸੋਂ ਦਾ ਹੀ ਕੱਲ੍ਹ ਹੀ ਨਹੀਂ ਦੇਖਿਆ ਹੈਂ।
ਹਾਂਜੀ, ਨਹੀਂ ਲੱਭਣੇ ਪੈਂਦੇ ਤੇ ਜੀ, ਕਈ ਵਾਰ ਟੁੱਟੇ ਹੋਏ ਮਿਲਦੇ ਹੀ ਨਹੀਂ ਤੇ ਹੈਗੇ ਖੁੱਲੇ ਪੈਸੇ।
ਕੋਈ ਨਹੀਂ, ਭਰ ਕੇ ਹੀ ਬਾਬੇ ਨਾਨਕ ਨੇ ਰੱਖੇ ਹੋਏ ਆ ਭਰ ਕੇ।
ਹਾਂਜੀ, ਤੁਹਾਨੂੰ ਪਤਾ ਵੀ ਬੱਚੇ ਮੰਗਦੇ ਰਹਿੰਦੇ ਫਿਰ ਤਾਂ ਕਰਕੇ।
ਹੂੰ, ਇਹ ਹੈ ਇਹ ਹੈ ਬਾਈ ਸਾਡੇ ਪੰਮੂ ਰਾਹੀਂ ਕੁਛ ਨਾ ਕੁਛ ਵੀਹ ਪੰਜਾਹ ਰੁਪਏ ਉਹਨਾਂ ਦੇ ਪੱਕੇ ਡੇਲੀ ਦੇ।
ਹਾਂਜੀ, ਫਿਰ ਕਈ ਵਾਰ ਨਹੀਂ ਵੀ ਹੁੰਦੇ, ਫਿਰ ਤੁਹਾਡਾ ਪਰਸ ਫੋਲਣਾ ਪੈਂਦਾ ਮੈਨੂੰ।
ਚੱਲ ਕੋਈ ਨਹੀਂ, ਤੇਰੇ ਕੋਲ ਤੇਰੇ
ਹਾਂਜੀ, ਤੇ ਪ੍ਰਸ਼ਾਦ ਲੈ ਲਿਆ ਜੀ ਆਪਾਂ ਨੇ ਦੀਦੀ ਵਾਸਤੇ ਜਿਹੜਾ ਤੁਸੀਂ ਲੈ ਕੇ ਆਏ ਤੇ।
ਲੈ ਲਿਆ, ਪਾ ਲਿਆ ਬੈਗ 'ਚ।
ਹਾਂਜੀ ਹਾਂਜੀ, ਪ੍ਰਸ਼ਾਦ ਵੀ ਦੇ ਆਉਣਾ ਜੀ ਤੇ ਸੰਧਾਰਾ ਵੀ ਦੇ ਆਉਣਾ, ਉਹਨਾਂ ਨੂੰ ਵੀ ਦੇ ਆਉਣਾ।
ਠੀਕ ਹੈ, ਮੈਂ ਤਾਂ ਜਾਇਆ ਕੱਲ੍ਹ ਵੀ ਪਰਸੋਂ ਵੀ।
ਹਾਂਜੀ, ਤੁਸੀਂ ਤਾਂ ਜਾਏ ਆਏ ਤੇ ਬਸ ਤੁਹਾਨੂੰ ਪਤਾ ਫਿਰ ਘਰ ਦੇ ਕੰਮ 'ਚ ਤਾਂ ਹੌਲੀ ਹੌਲੀ ਨਿਕਲ ਹੁੰਦਾ ਜੀ, ਜੇ ਤੁਸੀਂ ਨਾਲ ਹੋਵੋਗੇ ਤਾਂ ਜਾਊਂਗੀ ਮੈਂ।
ਹੂੰ ਮੈਨੂੰ ਤਾਂ ਫਿਰ ਰਾਤ ਵੀ। ਆਹੋ ਚੱਲ, ਤੇ ਆਹ ਚੱਕ ਬੈਗ ਫਿਰ ਆਪਣਾ ਬਾਈ, ਚੱਕੋ ਚੱਕੋ ਚੱਲੀਏ ਫਿਰ।
ਹਾਂਜੀ ਆ ਮੈਨੂੰ ਕਹਿ ਦਿਓ, ਵੈਸੇ ਤਾਂ ਕਹਿ ਤਾ ਤਾਂ ਮੈਂ ਘਰੇ ਆ।
ਅੱਛਾ ਲੈ ਕਹਿ ਦਿੰਦਾ ਚੱਲ। ਲੋ ਬਾਈ, ਅਮਨ ਪਰਮ ਰਾਹੀਂ ਆ ਸਕਦੇ ਆ ਸਕੂਲ ਤੇ ਪਿੱਛੇ ਤੇ ਕਹਿ ਦੇਵਾਂ ਨੂੰ ਵੀ ਘਰੇ ਰਹੀਂ, ਅੰਦਰ ਪਿਆ ਏ। ਕਿੱਧਰ ਆ ਕਿੱਧਰ ਆ ਕਿੱਧਰ ਆ? ਹਾਂ ਹਾਂ ਬਈ, ਘਰੇ ਰਹੀ।
ਸਤਿ ਸ੍ਰੀ ਅਕਾਲ ਜੀ।
ਹਾਂ, ਪੰਮੂਰਾਂ ਦਾ ਕੋਈ ਪਤਾ ਨਹੀਂ, ਸਾਨੂੰ ਉੱਥੇ ਟਾਈਮ ਲੱਗ ਸਕਦਾ ਦੋ ਢਾਈ ਘੰਟੇ।
ਘਰੇ ਆ ਜੀ। ਕੋਈ ਗੱਲ ਨਹੀਂ, ਘਰੇ ਆ।
ਠੀਕ ਆ, ਓਕੇ। ਚਲੋ ਬਾਈ, ਇਹ ਬੰਦਾ ਹੁਣ ਘਰੇ ਇਕੱਲਾ ਹੀ, ਆਪਾਂ ਚੱਲਦੇ ਆ ਫਿਰ, ਬਾਹਰ ਵੇਟਿੰਗ ਹੋ ਰਹੀ ਹੈ। ਹਾਂ ਸਮਾਨ ਹਰਜੀਤ ਲੈ ਲਿਆ ਸਾਰੇ, ਕੁਛ ਹੋਰ ਤਾਂ ਨਹੀਂ ਲੈ ਕੇ ਜਾਣਾ?
ਸਮਾਨ ਤਾਂ ਰਸਤੇ ਤੇ ਹੀ ਲੈਣਾ ਹੈ ਜੀ, ਘਰ ਤੋਂ ਲੈ ਕੇ ਨਹੀਂ ਆਏ, ਵੈਸੇ ਹੀ ਦੇਖ ਰਹੀ ਸੀ, ਵੈਸੇ ਹੀ ਦੇਖ ਰਹੀ।
ਬਸ ਛੱਡ ਦੇ ਹੁਣ ਸੀਸੇ ਦਾ ਖਹਿੜਾ, ਬਥੇਰਾ ਦੇਖ ਲਿਆ। ਚੱਲ ਹੈਂ, ਚਲੋ ਬਾਈ ਚੱਲਦੇ ਆ। ਲੋ ਬਾਈ ਪਹੁੰਚ ਗਏ ਦਸ਼ਮੇਸ਼ ਸਵੀਟ ਵਾਲਿਆਂ ਦੇ। ਆ ਦੇਖੋ ਸੰਧਾਰੇ ਨੂੰ ਮੁੱਖ ਰੱਖਦੇ ਹੋਏ, ਤੇ ਉਹ ਸਰਦਾਰਨੀ ਅੰਦਰ ਚਲੇ ਗਈ ਪਹਿਲਾਂ, ਬਾਹਰ ਨਿਗਾਹ ਨਹੀਂ ਮਾਰੀ। ਲਾਲਾ ਜੀ ਸਤਿ ਸ਼੍ਰੀ ਅਕਾਲ, ਹੋਰ ਸਿਹਤਾਂ ਠੀਕ ਹੈ ਜੀ?
ਐਨ ਮੌਜਾਂ ਜੀ ਮੌਜਾਂ ਮਾਰਾ ਤੁਹਾਡੇ ਨਾਲ।
ਬਾਈ ਸਤਿ ਸ਼੍ਰੀ ਅਕਾਲ। ਹਾਏ ਹਾਏ, ਲਾਲਾ ਤਾਂ ਸਾਡਾ ਖੁਸ਼ ਹੁੰਦਾ ਰਹਿੰਦਾ ਚੌਵੀ ਘੰਟੇ।
ਮੈਂ ਤਾਂ ਖੁਸ਼ ਰਹਿਣਾ ਤੇਰੇ ਨਾਲ।
ਹਾਂ, ਖੁਸ਼ੀ 'ਚ ਬਰਕਤ ਹੈ।
ਮੈਂ ਤਾਂ ਗੁੱਡੀ।
ਉਹ ਚੱਕ ਲਓ ਬਾਈ, ਇਸਕੀ ਇੱਛਾ ਕੀ ਕੀ ਸਮਾਨ ਲੈਣਾ। ਲਓ
ਗੁਲਾਬ ਜਾਮੁਨ ਕਰਾ ਦਿੰਦੇ ਹਾਂ।
ਕਰਾਓ ਕਰਾਓ, ਜਾਮਣ ਕਰਿਓ ਜੀ ਕਿਲੋ। ਇਹ ਬਾਈ ਸਾਡੇ ਭਾਣਜੇ ਦੀ ਪਸੰਦ ਆ, ਠੀਕ ਹੈ। ਤੇ ਉਹ ਆ ਗਏ ਸਮੋਸੇ ਫੜ। ਓਕੇ, thank you. ਫੜੋ ਜੀ ਸਮੋਸੇ ਆ ਗਏ। ਹੈਂ, ਆ ਗਿਆ। ਲੈ ਭਾਈ, ਲਾਲਾ ਕਹਿੰਦਾ ਕਿਸੇ ਚੀਜ਼ ਦੀ ਤੋਟ ਨਾ ਆਵੇ, ਕੁੜੀ ਕੋਲ ਨੂੰ ਚੱਲੇ ਆ ਕਹਿੰਦਾ। ਸਹੀ ਗੱਲ ਹੈ। ਹੋਰ ਦੇਖ ਲੈ ਵੀ ਕਿਆ ਲੈਣਾ ਜੋ ਤੇਰੇ ਮਨ ਚ ਆਉਂਦਾ ਕਰ ਲੈ। ਬਾਈ ਇੱਧਰ ਚੱਲ ਰਹੇ ਆ ਟੀਵੀ। ਹਾਂ, ਹਰੀ ਚਟਣੀ ਪਾ ਦੇ, ਪਾ ਦੇ, ਪਾ ਦੇ। ਆਹ ਬੰਦਾ ਬਾਈ ਗ੍ਰੇਟ ਆ ਸਾਡਾ, ਪੁੱਛਣ ਆਇਆ ਹਰੀ ਚਟਣੀ। ਠੀਕ ਨੇ। ਚਲੋ ਬਾਈ, ਚੱਲ ਰਿਹਾ ਕੰਮ, ਜਾ ਕੇ ਭੈਣ ਕੋਲੇ ਮਿਲਦੇ ਆ। ਲੋ ਵੀ ਪਹੁੰਚ ਗਏ, ਲੋ ਵੀ ਪਹੁੰਚ ਗਏ ਭੈਣ ਦੇ ਘਰ। ਗੇਟ ਖੁੱਲ੍ਹਾ, ਅੰਦਰ ਵੀ ਉਡੀਕਦੇ ਆ। ਮਾਸੀ ਉਹ ਸਾਹਮਣੇ ਘੁੰਮਦੀ ਆ। ਲਓ ਵੀ ਦੇਖ ਲਿਆ ਤਾਂ ਗੇਟ ਦੇ ਵਿੱਚ ਨੂੰ। ਹੂੰ, ਮਾਸੀ ਸਤਿ ਸ਼੍ਰੀ ਅਕਾਲ।
ਵਧੀਆ ਜੀ, ਤੁਸੀਂ ਦੱਸੋ?
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹਿ, ਰੱਬ ਤੈਨੂੰ ਪਰਮਾਤਮਾ ਬੜੀ ਉਮਰ ਰੱਖੇ, ਤਰੱਕੀਆਂ
ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ। ਹੈਂ,
ਅੱਜ ਤਾਂ ਮੈਚਿੰਗ ਕਰ ਲਈ ਨੰਦ ਭਰਜਾਈ ਨੇ, ਸੇਮ ਸੇਮ ਸੂਟ ਪਾ ਲਏ।
ਹਾਂ, ਮੈਚਿੰਗ ਕਰ ਲਈ, ਦੇਖਿਓ ਕਿਤੇ ਪਹਿਲਾਂ ਹੀ ਤਾਂ ਨਹੀਂ ਦੀ ਸਲਾਹ।
ਹੋਰ ਕੀ ਆ।
ਨਹੀਂ ਜੀ, ਟਾਈਮ ਦੇ ਬਾਰੇ ਦੱਸਿਆ ਤਾਂ।
ਹੋਰ ਠੀਕ ਹੈ ਜੀ।
ਹਾਂ, ਠੀਕ ਹੈ ਪੁੱਤਰ।
ਹਾਂ ਬਈ, ਬੰਦਾ ਸਾਡਾ ਸਕੂਲ ਗਿਆ ਵਾ।
ਠੀਕ ਆ। ਸਕੂਲ ਗਿਆ ਹੋਇਆ ਹੈ।
ਹਾਂ, ਆ ਲੈ ਚੱਲ ਫਿਰ, ਚਲੋ ਅੰਦਰ ਨੂੰ। ਲਓ ਬਾਈ ਪਹੁੰਚ ਗਏ। ਹੈਂ, ਕੋਈ ਗੱਲ ਨਹੀਂ, ਖੁਸ਼ ਰਹੋ ਸਾਰੇ ਜ਼ਿੰਦਗੀ 'ਚ।
ਕਾਹਨੂੰ ਇੰਨੀ ਖੇਚਲ ਕਰਨੀ ਸੀ। ਹਾਂ,
ਕੁੰਡਾ ਮੈਂ ਲਾ ਦਿੰਦਾ, ਢੋਕ ਦਿੰਦਾ।
ਖੁਸ਼ ਆ ਪੁੱਤ ਤੁਹਾਡੇ ਨਾਲ ਸਾਡੀ।
ਲੋ ਭਾਈ, ਗੇਟ ਤੇ ਇਹਨਾਂ ਦੇ ਗੈਸ ਹੋਈ ਵੀ ਆ, ਉਹ ਬੱਛੀ ਕਰਕੇ ਥੋੜ੍ਹਾ ਬੰਦ ਰੱਖਣਾ ਪੈਂਦਾ, ਭੱਜ ਜਾਂਦੀ ਬਾਹਰ ਨੂੰ, ਖੁੱਲ੍ਹੀ ਓ ਰਹਿੰਦੀ ਉਹ।
ਉਹ ਤਾਂ ਭੱਜ ਜਾਂਦੀ ਹੈ, ਜਦੇ ਅਮਰੂਦ ਖਾ ਕੇ ਆ ਜਾਂਦੀ ਹੈ, ਉਹ ਫਿਰਦੀ ਹੈ।
ਹਾਂ, ਆਹੋ ਮੈਂ ਕੱਲ੍ਹ ਦੇਖਿਆ
ਤੇ ਮੈਂ ਕਹਿੰਦੀ ਸਾਰੇ ਡੰਗਰ ਹੋਰ ਚਾਹੇ ਵੇਚ ਦੋ, ਛੋਟੀ ਜਿਹੀ
ਨਾ, ਮੈਨੂੰ ਲੱਗਦੀ ਆ ਖੱਦਰ ਭੰਡਾਰ ਇਕੱਠਾ ਹੀ ਧੋਤਾ ਅੱਜ।
ਇੱਕ ਤਿੰਨ ਨਹੀਂ ਹੋ ਜਾਂਦੇ ਨੇ ਦੋ ਦੋ ਸੂਟ, ਤਿੰਨ ਚਾਰ ਦਿਨ ਦੇ ਮਨਸੁਖ ਦੇ ਤਾਂ ਤਿੰਨ ਹੋ ਜਾਂਦੇ ਰੋਜ਼।
ਉਹਦੇ ਹੀ ਆ ਭਾਣਜੇ ਦੀ ਸਾਰੇ।
ਇੱਕ ਵੱਧਦੀ ਇੱਕ ਦੋ ਸੂਟ ਇੱਕ ਇੱਥੇ ਲਬੇੜ ਲੈਂਦਾ, ਇੱਕ ਰਾਤ ਨੂੰ ਪਾਉਂਦਾ।
ਅੱਛਾ, ਲੈ ਬਈ ਅੰਦਰ ਬਹਿ ਗਈਆਂ ਮਾਸੜ ਜੀ।
ਅੰਦਰ ਹੀ ਆ।
ਲੋ ਬਾਈ ਮਾਸੜ ਜੀ ਕਿੱਧਰ ਆ? ਹਾਂ, ਸਤਿ ਸ਼੍ਰੀ ਅਕਾਲ। ਠੀਕ ਆ ਸਿਹਤਾਂ ਹੁਣ? ਓਕੇ ਰਿਪੋਰਟ ਹੈ ਨਾ? ਚੱਲ ਠੀਕ।
ਦਵਾਈ ਦੇ ਕੇ ਹਟੀ ਇਹਨੂੰ।
ਦਵਾਈ ਲੈ ਲਈ ਤੀ?
ਹਾਂ, ਦਵਾਈ ਦਿੱਤੀ ਹੈ, ਹੁਣ ਬੀ ਪੀ ਦੀ ਦੇਣੀ ਹੈ।
ਲੈ ਲਿਆ। ਬੀ ਪੀ ਦਾ ਹੀ ਤਾਂ ਜ਼ਿਆਦਾ, ਬੀ ਪੀ ਨੇ ਕੰਮ ਖਰਾਬ ਕਰਿਆ ਤਾ ਕੱਲ੍ਹ ਡਾਕਟਰ ਨੇ।
ਬੀ ਪੀ ਵੱਧ, ਕੋਲਸਟ੍ਰੋਲ ਤੇ ਬੀ ਪੀ।
ਅੱਛਾ, ਗਲੂਕੋਸ ਲੱਗਣ ਕਰਕੇ ਬਾਈ ਆਹ ਕੱਲ੍ਹ ਲੱਗਾ ਗਲੂਕੋਸ ਬਸ ਚਲੋ ਹੁਣ ਸਿਹਤ ਕੱਲ੍ਹ ਨਾਲ ਤਾਂ ਲੋਟ ਹੈ।
ਹੁਣ ਤਾਂ ਹਾਂ, ਖਲਾ ਕੇ ਲਿਆਵਾਂਗੇ।
ਚੱਲ ਕੋਈ ਨਹੀਂ, ਖੋਲਾ ਲਿਆਂਦੇ ਆ।
ਹਾਂ ਠੀਕ।
ਹੂੰ ਲਿਆ ਵੀ ਲਿਆ, ਪਾਣੀ ਲਿਆ ਮਾੜਾ ਜਿਹਾ।
ਨਹੀਂ, ਇੱਕ ਅੱਧੀ ਹੋਰ ਗਲੂਕੋਜ਼ ਦੀ ਬੋਤਲ ਚੜਵਾ ਦਿੰਦੇ ਹਾਂ।
ਤੇ ਆ ਲਓ ਬਾਈ, ਉੱਧਰ ਗਈ ਬੈਠ ਹਰਜੀਤ। ਚਲੋ ਬਾਕੀ ਬਾਈ ਚੱਲਦਾ ਕੰਮ। ਲੋ ਬਾਈ ਇੱਧਰ ਵੀ ਚੱਲਦੀਆਂ ਗੱਲਾਂ।
ਕਿੰਨੇ ਕੁ ਵਜੇ ਆ ਜਾਂਦੇ?
ਮੈਂ ਪਹੁੰਚ ਜਾਂਦੇ ਦੋ ਕੁ ਵਜੇ।
ਅੱਛਾ ਅੱਛਾ।
ਲੋ
ਆ ਪ੍ਰਸ਼ਾਦ ਆ ਦੀਦੀ ਸ਼੍ਰੀ ਕਰਤਾਰਪੁਰ ਸਾਹਿਬ।
ਅੱਛਾ,
ਲੋ ਭਾਈ,
ਬਹੁਤ ਵਧੀਆ ਗੁਰਦੁਆਰਾ ਹੈ।
ਹਾਂਜੀ, ਅਸੀਂ ਘਰੇ ਬੈਠੇ ਨੇ ਦਰਸ਼ਨ ਕਰ ਲਏ ਜੀ।
ਹੈਂ ਦੇਖਿਆ ਸਾਰੀਆਂ? ਹੈਂ
ਬਹੁਤ ਵਧੀਆ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਕਰੇ ਦਰਸ਼ਨ ਸਾਰੇ ਵੀਡੀਓ ਦੇਖ ਦੇਖ ਕੇ?
ਬਹੁਤ ਬਹੁਤ ਐਨ ਕਰੇ ਆ।
ਮੈਂ ਤਾਂ ਦੋ ਦੋ ਤਿੰਨ ਤਿੰਨ ਵਾਰ ਦੇਖਦੀ ਵੀਡੀਓ,
ਹੈਂ
ਤਾਂ
ਇੱਕੇ ਵੀਡੀਓ ਦੋ ਦੋ ਤਿੰਨ ਤਿੰਨ ਵਾਰ ਦੇਖਦੀ ਜੀ।
ਅੱਛਾ,
ਇਹ ਤਾਂ ਇੰਡੀਆ 'ਚ ਹੋਣਾ ਚਾਹੀਦਾ ਤਾਂ ਗੁਰਦੁਆਰਾ ਸਾਹਿਬ, ਪਾਕਿਸਤਾਨ
ਦਰਸ਼ਨ ਤਾਂ ਕਰ ਲੈਂਦੇ।
ਚੱਲ ਕੋਈ ਨਹੀਂ, ਗੱਬੇ ਨੂੰ ਲੈਣੇ ਆ ਖਬਰੇ ਮਹਾਰਾਜ ਨੇ ਖਤਮੇ ਕਰ ਦੇਣੀ।
ਵਾਲੇ ਤਾਂ ਜਾ ਨਹੀਂ
ਹਾਂਜੀ ਹਾਂ, ਕੋਈ
ਠੀਕ ਨੇ, ਕੋਈ ਪਤਾ ਨਹੀਂ।
ਤਾਂ ਆਪ ਕਹਿੰਦੇ ਵਧੀਆ ਖਤਮ ਹੋ ਜਾਵੇ, ਅਸੀਂ ਵੀ ਦਰਸ਼ਨ ਕਰ ਲਈਏ
ਕੋਈ ਨਹੀਂ, ਸਿਆਲ 'ਚ ਲੈ ਕੇ ਜਾਊਂਗਾ ਤੁਹਾਨੂੰ ਸਾਰਿਆਂ ਨੂੰ,
ਬਾਬੇ ਨਾਨਕ ਦੇ ਦਰ ਦੇ। ਹਾਂ
ਬਣਾਉਂਦਾ ਤੁਹਾਡਾ ਵੀ ਟੂਰ। ਟਰੈਕਟਰ ਲੈ ਚੱਲਾਂਗੇ ਸਾਰੇ ਘਰ ਦੇ ਘਰ ਦੇ ਹੋਰ ਜਿਹਨੇ ਜਾਣਾ।
ਹਾਂ,
ਠੀਕ ਨੀ? ਆਹ ਰੱਖ ਲਈ ਪ੍ਰਸ਼ਾਦ, ਸਾਰਿਆਂ ਨੂੰ ਦੇਣਾ ਇਹ।
ਠੀਕ ਆ।
ਰੱਖ ਇੱਕ ਇੱਕ ਹੋਰ ਲਿਆਂਦੇ ਸੀ ਸਾਰਿਆਂ ਦੀ ਜਿਹੜੀ ਦਿੱਤੀ ਉਹਨਾਂ ਨੇ ਕੁੜੀ। ਜਤ ਜਤਿੰਦਰ ਲੈ ਗਿਆ ਤਾਂ
ਹਾਂਜੀ ਵੀਰ ਜੀ ਨੇ
ਚੱਲ ਜੇ ਜਾ ਨਹੀਂ ਹੋਇਆ, ਪ੍ਰਸ਼ਾਦ ਤਾਂ ਆ ਗਿਆ ਉੱਥੇ ਦਾ,
ਲੈ ਗਿਆ ਤਾਂ।
ਪ੍ਰਸ਼ਾਦ ਆ ਗਿਆ।
ਹੂੰ
ਗੁਰੂ ਘਰ ਦਾ, ਹੁਣ ਬਾਬੇ ਨਾਨਕ ਦਾ।
ਚੱਲ ਠੀਕ ਆ। ਲੋ ਬਾਈ, ਭੈਣ ਨੇ ਕਰਤਾ ਚਾਹ ਦਾ ਕੰਮ ਸ਼ੁਰੂ। ਜੱਗੇ ਚੱਲੂ ਹੁਣ, ਜੱਗ ਨਾਲੇ ਸਰਦਾ ਆਪਣਾ ਤਾਂ ਮਾਸੀ ਹੈ ਨਾ।
ਹੋਰ
ਹੂੰ ਲੋ ਬਾਈ
ਪਿੰਡਾਂ ਵਾਲੇ।
ਸਾਡਾ ਤਾਂ ਸਰਦਾ ਪਿੰਡਾਂ ਵਾਲਾ ਭਾਈ, ਸਾਨੂੰ ਨੀ ਘੁੱਟ ਘੁੱਟ ਚਾਹ ਚੰਗੀ ਲੱਗਦੀ ਪਿੰਡਾਂ ਵਾਲੇ ਬੰਦੇ ਨੂੰ।
ਸਮੋਸੇ ਹੈਂ। ਮੈਨੂੰ ਲੱਗਦੀ ਨੇ ਜੱਗ ਵੀ ਘਟਾ ਦੇਣਾ ਕਿ ਆ ਗਿਆ ਪੂਰਾ
ਹੋਰ ਪਾ ਲਿਆ।
ਆ ਗਿਆ।
ਹੈਂ। ਉੱਧਰ ਬਾਈ ਮਾਸੜ ਜੀ ਆ ਗਈ ਚਾਹ। ਮਾਸੜ ਜੀ ਦਾ ਸਭ ਤੋਂ ਪਹਿਲਾਂ ਸਮਾਨ ਪਹੁੰਚ ਗਿਆ ਤਾਂ ਉੱਧਰ ਪਹਿਲਾਂ, ਇੱਧਰ ਬਾਅਦ ਦੇ ਵਿੱਚ। ਆ ਜਾ ਬਾਈ। ਭਾਣਜਾ ਹੁੰਦਾ ਫਿਰ ਲੱਗੇ ਰੌਣਕ ਹੋਣੀ ਸੀ, ਪਰ ਉਹ ਸਕੂਲ ਗਿਆ ਵਾ।
ਤੁਸੀਂ ਸਮਝ ਗਏ ਹੋ।
ਹੈਂ ਬੱਚੀ ਨੂੰ ਬਹੁਤ ਨਠਾਉਂਦਾ ਉਹ, ਜਾਨ ਆ ਬੱਚੀ ਉਹਦੀ।
ਹਾਂ। ਹੂੰ।
ਫੇਵਰੇਟ ਆ ਉਹਦੀ, ਫੇਵਰੇਟ ਆ ਉਹ ਤਾਂ ਉਹਦੀ।
ਹੈਂ ਕਹਿਣ ਨਹੀਂ ਦਿੰਦਾ, ਮੈਂ ਕਹਿੰਦਾ ਤਾਂ ਹੀ ਨਹੀਂ ਬੰਨ੍ਹਦੇ।
ਬੰਨਣੇ ਦਿੰਦਾ।
ਲੋ ਬਾਈ ਜਾ ਰਹੇ ਆ, ਇੱਧਰ ਲੱਗੇ ਪਏ ਆ ਬੂਟੇ।
ਬਿਸਕੁਟ ਪਾ ਦੇ।
ਕਿਆ ਹੋ ਗਿਆ?
ਕੱਲੀ ਝੋਲਾ ਦੇ ਦਿੱਤਾ ਕੁਛ ਪਾਵਾ ਪਾ ਦੇ।
ਚੱਲ ਕੋਈ ਨਹੀਂ, ਖਾਲੀ ਨੂੰ ਕਿਤੇ ਨਹੀਂ। ਆ ਲੋ ਬਾਈ ਇੱਧਰ ਬੂਟੇ।
ਬਿਸਕੁਟ ਪਾ ਲੈ ਦੇ।
ਬਿਸਕੁਟ ਲਿਆ ਦੇ ਕਹਿੰਦੇ ਜਿਹੜੇ ਲਿਆਏ ਆ, ਪਾ ਲਿਆ ਚਾਰ।
ਹਾਂ, ਪਾ ਦੇ।
ਲੈ ਬਾਈ ਆਹ ਬੂਟੇ ਰੱਖੇ ਹੋਏ ਮਾਸੀ ਕਹਿੰਦੀ ਜਿਹੜਾ ਮਰਜ਼ੀ ਬੂਟਾ ਲੈ ਜਾਓ ਬਾਈ। ਇੱਕ ਆਹ ਬੱਬੂ ਗੋਸੇ ਦਾ ਜੀ। ਹੈਂ
ਆਹ ਬੱਬੂ ਦਾ, ਆਹ ਜਿਹੜਾ ਬਾਰਾਂ ਮਾਸੀ ਆਹ ਹੁੰਦੇ ਨਿੰਬੂ।
ਹੂੰ ਨਿੰਬੂ, ਠੀਕ ਆ।
ਹਾਂ, ਬਾਰਾਂ ਮਾਸੀ ਬਾਰਾਂ ਤੋਂ ਤੀਹ ਲੱਗਦੇ ਨੇ।
ਅਤੇ ਪਿੱਛੇ ਆਹ ਬਾਈ ਉਹਦੀ ਅੰਗੂਰਾਂ ਦੀ ਵੇਲ, ਅੰਬ ਦਾ ਬੂਟਾ, ਬੂਟੇ ਸਾਰੇ ਹੀ ਰੱਖੇ ਵੇ ਆ ਟੌਰ ਨੂੰ।
ਆਹ ਕਾਲੇ ਅੰਗੂਰ ਦੀ ਹੈ।
ਕਾਲੇ ਅੰਗੂਰ ਦੀ ਵੇਲ ਉਹ ਠੀਕ ਆ।
ਹਾਂ,
ਆਹ ਤਾਂ ਪਿਉਂਤ ਨਾਲ ਲਾਇਆ ਵਾ ਐਨ ਵਧੀਆ ਕਰਕੇ।
ਮੈਂ ਮੈਂ ਤਾਂ ਹੀ ਤਾਂ ਕਹਿੰਦੀ ਆ ਵੀ ਇਹ ਬੂਟਾ ਕਿਤੇ ਖਰਾਬ ਕਰਨ ਵਾਲਾ।
ਨਹੀਂ ਖਰਾਬ ਕਰਨਾ ਨਾ ਨਹੀਂ,
ਬੜੀ ਹਾਈਬ੍ਰਿਡ ਹੈ ਆ ਅੰਬ, ਦੂਆ ਦਸਹਿਰੀ ਹੈ।
ਦੇਖਦੇ ਆਪਣੇ ਇੱਥੇ ਹੀ ਮੋਟਰ ਪਰ ਲਾ ਦਿੰਦੇ ਆ ਕਰਕੇ, ਨਹੀਂ ਇਹਨਾਂ ਨੂੰ ਕਿਤੇ।
ਹਾਂ, ਨਹੀਂ ਤਾਂ ਸੁੱਕ ਜਾਣਾ ਇਹ।
ਠੀਕ ਨੇ। ਹੂੰ
ਇੰਨੇ ਪੈਸੇ ਲੱਗੇ। ਉਹ ਬੇਲ ਵੀ ਬਹੁਤ ਵਧੀਆ ਉਹਦੀ ਅੰਗੂਰਾਂ ਦੀ, ਮੋਟੇ ਅੰਗੂਰ ਨੇ ਐਡੇ ਐਡੇ।
ਅੰਗੂਰਾਂ ਦੀ ਹੈ ਨਾ, ਨਾਲੇ ਫੁੱਟ ਰਹੀ ਹੈ। ਇੱਥੇ ਆਪਣੇ ਤਾਂ ਵੇਲ ਲੱਗੀ ਵੀ ਇੱਕ ਇੱਧਰ ਲੱਗੀ ਵੀ ਬਾਈ।
ਉਹ ਤਾਂ ਵੱਢ ਦੇਣੀ
ਇੱਧਰ ਲੱਗੀ ਵੀ ਆ ਬਾਹਰ। ਦੇਖੋ ਮੈਂ ਤੁਹਾਨੂੰ ਦਿਖਾਉਂਦਾ ਵੀ ਬੂਟਿਆਂ ਦੀ ਤਾਂ ਕਹਿੰਦੇ ਨਾ ਸ਼ੌਂਕ ਆ ਥੋੜ੍ਹਾ ਜਿਹਾ। ਦੇਖੋ ਆਹ ਲਾਈ ਵੀ ਬਾਈ ਬੇਲ, ਨਾਲੇ ਉਹ ਜੜ ਤੇ ਆ ਵਿੱਚੇ ਕਰੇਲੇ ਦੀ।
ਅੱਛਾ,
ਆਹ ਖੜੇ ਸੰਤਰੇ ਲੈ। ਕੌਣ ਕਹਿੰਦਾ ਬਈ ਫਲ ਨਹੀਂ ਪੈਂਦਾ, ਹੱਥ ਨਹੀਂ ਲਾਉਣਾ। ਪਰ ਇਹ ਖੜ ਜਾਓ, ਇਹ ਆ ਲਓ, ਆ ਲਓ, ਪਹਿਲਾ ਫਲ ਆ ਬਾਈ।
ਹਾਲੇ ਇੱਕ ਸਾਲ ਦਾ ਬੂਟਾ ਹੈ, ਪਹਿਲਾ ਫਲ ਆਇਆ, ਪਹਿਲਾ ਫਲ ਆਇਆ।
ਨਾਲੇ ਕਹਿੰਦੇ ਢਹਿਣ ਨੂੰ ਹੋਇਆ ਪਿਆ ਬੂਟਾ।
ਹਾਂ।
ਇਹ ਆ ਲਓ, ਟੁੱਟਣ ਨੂੰ, ਵਿੱਚ ਵੀ ਸਾਰਾ ਹੀ ਪੂਰਾ ਫਲ ਨਾਲ ਭਰਿਆ ਵਾ।
ਹੂੰ, ਫਿਰ ਸਾਨੂੰ। ਹਾਂ, ਆਹ ਦੇਖੋ ਇੱਧਰ ਵੀ ਆ।
ਆਹ ਦੂਆ ਲੱਗਾ ਵਾ ਚੀਕੂ।
ਆਹ ਚੀਕੂ ਆ ਵੀ, ਇਹਨੂੰ ਨਿੱਕੇ ਨਿੱਕੇ ਚੀਕੂ ਆ ਗਏ।
ਚੀਕੂ ਉਹ ਪਰਲੀ ਸਾਈਡ ਫੇਰ ਅੰਬ ਲੱਗਦਾ ਮੈਨੂੰ।
ਆਹ ਦੇਖ, ਆਹ ਦੇਖ, ਆਹ ਚੀਕੂ, ਆਹ ਨਿੱਕੇ ਨਿੱਕੇ ਚੀਕੂ ਆ ਗਏ।
ਉਹ ਹਾਂ ਲੈ, ਚੀਕੂ ਨੂੰ ਵੀ ਫਲ ਪੈਣਾ ਤਿਆਰ ਆ।
ਹਾਂ,
ਪਿਆਰ ਕਰਨਾ ਚਾਹੀਦਾ ਬੂਟੇ ਨਾਲ। ਉਹਦੇ ਆ ਗਿਆ ਝੋਲਾ ਉਧਰ, ਫੜ ਲਾ ਬਈ।
ਉਹ ਤਾਂ ਉਹ ਆ, ਉਹ ਤਾਂ ਜਾਮਣ ਦਾ ਹੈ।
ਅੱਛਾ, ਉਹ ਜਾਮਣ ਦਾ ਬੂਟਾ ਹੈ।
ਅੰਮਾ, ਮੈਂ ਸਮੋਸੇ ਪਾਤੇ ਦੋ ਪਏ ਇੱਥੇ।
ਕੋਈ
ਅੱਛਾ ਚੱਲ ਠੀਕ ਆ, ਖਾ ਲੂੰਗੇ ਨਿਆਣੇ ਰਲ ਮਿਲ ਕੇ।
ਖਾ ਲੈਣੇ ਸਮਾਨ ਸੁਮਾਨ।
ਨਾ, ਤਿੰਨ ਪਏ ਆ।
ਚਲੋ ਠੀਕ ਆ ਜੀ ਫਿਰ, ਓਕੇ ਬਾਏ, ਟਾਟਾ।
ਚਲੋ ਠੀਕ। ਠੀਕ, ਬਾਏ।
ਹਾਂ, ਕੋਈ ਨਾ, ਹਾਂ, ਚੰਗਾ, ਧਿਆਨ ਰੱਖੀ ਹੈਂ।
ਠੀਕ ਆ, ਓ ਠੀਕ
ਹਾਂਜੀ।
ਪੌੜੀ ਉਤਰ ਜਿਆ ਕਰੋ, ਚੜ ਜਿਆ ਕਰੋ।
ਠੀਕ ਹੈ,
ਠੀਕ
ਨਿਆਣਿਆਂ ਨੂੰ।
ਆ ਜੇ ਰੱਖੜੀਆਂ ਨੂੰ।
ਠੀਕ ਆ ਜੀ, ਠੀਕ ਆ। ਚਲੋ ਬਾਈ ਚੱਲਦੇ ਆ।